ਈਟ ਦਾ ਜਵਾਬ ਪੱਥਰ ਸੇ ਦੇਂਗੇ ਉਹਨੇ ਬੋਲੀਏ ਬਿਲ ਸੇ ਅੰਦਰ ਰਹੇ ਤੋ ਅੱਛੀ ਬਾਤ ਹੈ ਨਹੀਂ ਤੋ ਉਹ ਹਾਲ ਕਰੇਂਗੇ ਯਾਦ ਕਰੋ ਬੇਸ਼ੱਕ ਪੰਜਾਬ ਦੇ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਸਿੱਖਾਂ ਦੇ ਕਾਤਲ ਸੱਜਣ ਕੁਮਾਰ ਨੂੰ ਉਮਰ ਕੈਦ ਹੋਣ ਤੋਂ ਬਾਅਦ ਹੁਣ ਤੱਕ ਨਹੀਂ ਬੋਲੇ ਪਰ ਅਜੀਬ ਗਾਂਧੀ ਦੇ ਬੁੱਤ ਤੇ ਕਾਲਕ ਮੱਥਨ ਤੋਂ ਬਾਅਦ ਕੁਝ ਘੰਟਿਆਂ ਬਾਅਦ ਦੀ ਕੈਪਟਨ ਅਮਰਿੰਦਰ ਸਿੰਘ ਨੇ ਟਵੀਟ ਕਰਕੇ ਇਹਨਾਂ ਲੋਕਾਂ ਨੂੰ ਦੋਸ਼ੀ ਦੱਸਦੇ ਹੋਏ ਇਹਨਾਂ ਖਿਲਾਫ ਕਾਰਵਾਈ ਦੇ ਹੁਕਮ ਦਿੱਤੇ ਨੇ ਅਤੇ ਨਾਲ ਹੀ ਸੁਖਬੀਰ ਸਿੰਘ ਬਾਦਲ ਨੂੰ ਵੀ ਇਸ ਬਾਰੇ ਮੁਆਫੀ ਮੰਗਣ ਲਈ ਕਿਹਾ ਗਿਆ ਸੀ ਇਸ ਤੋਂ ਪਹਿਲਾਂ ਸੁਖਬੀਰ ਬਾਦਲ ਕੈਪਟਨ ਅਮਰਿੰਦਰ ਸਿੰਘ ਦੇ ਹੁਕਮਾਂ ਦੀ ਪਾਲਣਾ ਕਰਦੇ ਤਾਂ ਸੁਖਬੀਰ ਬਾਦਲ ਦਾ ਬਿਆਨ ਹੀ ਸਾਹਮਣੇ ਆ ਗਿਆ ਸੁਖਬੀਰ ਬਾਦਲ ਨੇ ਕਿਹਾ ਕਿ ਗਾਂਧੀ ਪਰਿਵਾਰ ਸਿੱਖਾਂ ਦਾ ਕਾਤਲ ਹੈ ਤੇ ਜੇਕਰ ਕੈਪਟਨ ਅਮਰਿੰਦਰ ਸਿੰਘ ਦੇ ਮਨ ਵਿੱਚ ਸਿੱਖਾਂ ਪ੍ਰਤੀ ਦਰਦ ਹੈ ਤਾਂ ਉਹਨਾਂ ਨੂੰ ਤਾਂ ਖੁਦ ਗਾਂਧੀ ਪਰਿਵਾਰ ਦੇ ਮੂੰਹ ਤੇ ਕਾਲਖ ਮੱਥਣੀ ਚਾਹੀਦੀ ਹੈ ਕੈਪਟਨ ਨੂੰ ਆਪ ਜੇ ਸੱਚਾ ਸਿੱਖ ਹੈ ਕੈਪਟਨ ਆਪ ਕਾਲਸ ਮਨੇ ਆਪਣੇ ਮਸਲੇ ਗਾਂਧੀ ਪਰਿਵਾਰ ਦੇ ਮੂਹਤੇ ਗਾਂਧੀ ਪਰਿਵਾਰ ਜੀ ਨੇ ਹਜ਼ਾਰਾਂ ਸਿੱਖਾਂ ਦਾ ਕਤਲੇਆਮ ਕੀਤਾ ਹੈ ਉਹਦੀ ਹਮਾਇਤ ਕਰ ਰਹੇ ਹੈ ਇਹ ਤਾਂ ਮੜਾ ਇਨਸਾਨ ਨਹੀਂ ਹੋ ਸਕਦਾ ਜਿਹੜਾ ਦੋਸ਼ੀਆਂ ਨੂੰ ਜਿਹੜਾ ਕਤਲੇਆਮ ਕੀਤਾ ਹਜ਼ਾਰਾਂ ਸਿੱਖਾਂ ਸਰ ਅਜੀਬ ਗਾਂਧੀ ਦੇ ਬੁੱਤ ਤੇ ਕਾਲਕ ਮੱਥਣ ਤੋਂ ਬਾਅਦ ਇਹ ਮਾਮਲਾ ਕਾਫੀ ਜ਼ਿਆਦਾ ਗਰਮਾਏ ਹੋਏ ਹਨ ਅੰਮ੍ਰਿਤਸਰ ਤੋਂ ਵਿਧਾਇਕ ਰਾਜਕਮਰ ਵੇਰਕਾ ਵੱਲੋਂ ਵੀ ਇਸ ਮਾਮਲੇ ਦੀ ਨਿੰਦਾ ਕੀਤੀ ਗਈ ਹੈ देखिए वो लोग कांग्रेस के ऊपर सवाल खड़ा करना चाहते हैं कि कांग्रेस सिखों की दुश्मन है वो कांग्रेस जिसने देश का राष्ट्रपति सिख को बनाया देश का प्रधानमंत्री सिख को बनाया और देश की फौजों का जर्नैल भी सिख को बनाया और उस मोदी के तलवे चाट रहे हो जिसने गोदरा कांड करवाया पचास हजार सिखों को गुजरात से निकलने का आदेश जारी किया और आप सवाल खड़ा कर रहे हो आपके ऊपर बैबल कला और बरगाड़ी कांड से खून से हाथ आपके रंगे हैं 2019 आने वाला है लोग आपको अपनी जमीन भी दिखाएंगे तुम्हारी औकात भी दिखाएंगे उनका कहना है कि पंजाब में जहां भी पुतरा लगा गया उसके ऊपर हम ऐसे ही करेंगे अरे हमने कोई चूड़ियां कांग्रेस ने नहीं पहनी ईट का जवाब पत्थर से देंगे उन्हें बोलिए बिल से अंदर रहे तो अच्छी बात है नहीं तो वो हाल करेंगे याद करोगे भैया मैं कह रहा हूं कि जो प्रधानमंत्री बना है उसने पचास हजार सिखों को गुजरात निकालने का ऑर्डर जारी किया क्या उसको प्रधानमंत्री बने बनेने का हक है और क्या जिसने गोधरा कांड करवाया और उसको प्रधानमंत्री बने रहने का हक है और उसकी बीवी उसके अंदर जो मिनिस्टर बनी बैठी है क्या उसने कभी सवाल किया कि गुजरात के जितने भी सिख हैं उनको बाहर निकालने का मोदी ने आदेश जारी किया हुआ है क्या कभी प्रोटेस्ट किया बादल परिवार ने बादल परिवार से हमें सर्टिफिकेट लेने की जरूरत नहीं है और हम बार बार यह कहना चाहते हैं कि कांग्रेस पार्टी हत्याची है तो देश के अंदर सिखों की कोई हत्याची है तो कांग्रेस पार्टी ਕਾਲਖ ਪੋਤਣ ਵਾਲਾ ਮਾਮਲਾ ਇੱਥੇ ਨਹੀਂ ਰੁਕਿਆ ਹੁਣ ਬਾਦਲ ਪਰਿਵਾਰ ਦੇ ਪੋਸਟਰਾਂ ਤੇ ਕਾਲਖ ਮੱਥੀ ਜਾਰੀ ਹੈ ਲੁਧਿਆਣਾ ਦੇ ਕਾਂਗਰਸੀ ਵਰਕਰਾਂ ਵੱਲੋਂ ਬਾਦਲਾਂ ਦੀਆਂ ਫੋਟੋਆਂ ਨੂੰ ਹੱਥ ਵਿੱਚ ਫੜ ਕੇ ਉਹਨਾਂ ਤੇ ਕਾਲਖ ਮੱਥੀ ਗਈ ਪਰ ਹੁਣ ਵੇਖਣਾ ਹੋਵੇਗਾ ਕਿ ਇਨ੍ਹਾਂ ਪੋਸਟਰਾਂ ਤੇ ਕਾਲਖ ਮੱਥਨ ਵਾਲੇ ਕਾਂਗਰਸੀ ਵਰਕਰਾਂ ਦੇ ਖਿਲਾਫ ਐਕਸ਼ਨ ਲੈਣ ਦੀ ਗੱਲ ਹੈ ਕੈਪਟਨ ਅਮਰਿੰਦਰ ਸਿੰਘ ਵੱਲੋਂ ਕਹੀ ਜਾਂਦੀ ਹੈ ਜਾਂ ਫਿਰ ਇਨ੍ਹਾਂ ਲੋਕਾਂ ਦੇ ਗਲਾਂ ਵਿੱਚ ਮੈਡਲ ਪਾਈ ਜਾਂਦੇ ਨੇ ਲੁਧਿਆਣਾ ਤੋਂ ਸੰਜੀਤ ਸੈਣੀ ਪੰਜਾਬੀ ਲੋਕ ਚੈਨਲ